ਪ੍ਰਕਾਸ਼ ਪੁਰਬ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਪਰ ਇਸ ਪ੍ਰਕਾਸ਼ ਪੁਰਬ ਉੱਤੇ ਇੱਕ ਪ੍ਰਣ ਕਰਨਾ ਹੈ ਸਾਰਿਆਂ ਨੇ ਕਿ ਅੱਜ ਪ੍ਰਕਾਸ਼ ਪੁਰਬ ਹੈ, ਅੱਜ ਤੋਂ ਅਸੀਂ ਆਪਣੇ ਜੀਵਨ ਵਿੱਚ ਚੰਗੀਆਂ ਗੱਲਾਂ ਧਾਰਨ ਕਰਾਂਗੇ। ਕਿਉਂਕਿ ਗੁਰੂ ਨਾਨਕ ਸਾਹਿਬ ਦਾ ਸਾਰਾ ਜੀਵਨ ਹੀ ਜਿਹੜੀ ਵਿਗੜੀ ਹੋਈ ਜੀਵਨ ਦੀ ਤਰਤੀਬ ਸੀ, ਉਹਨੂੰ ਤਰਤੀਬ ਵਿੱਚ ਲਿਆਉਣ ਵਿੱਚ ਲੱਗ ਗਿਆ। ਬੇਤਰਤੀਬੇ ਜੀਵਨ, ਧਾਰਮਿਕ ਜੀਵਨ ਵੀ ਬੇਤਰਤੀਬੇ ਹੋ ਚੁੱਕੇ ਸਨ, ਰਾਜਨੀਤਿਕ ਜੀਵਨ ਵੀ ਬੇਤਰਤੀਬੇ ਹੋ ਚੁੱਕੇ ਸਨ, ਸਮਾਜਿਕ ਜੀਵਨ ਦੀ ਤਰਤੀਬ ਵੀ ਵਿਗੜੀ ਹੋਈ ਸੀ, ਫਿਰ ਆਰਥਿਕ ਜੀਵਨ ਦੀ ਤਰਤੀਬ ਵੀ ਵਿਗੜੀ ਹੋਈ ਸੀ। ਤੇ ਸਤਿਗੁਰਾਂ ਨੇ ਹਰ ਚੀਜ਼ ਨੂੰ ਇੱਕ ਤਰਤੀਬ ਵਿੱਚ ਪਰੋਇਆ। ਤੇ ਅਸੀਂ ਵੀ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਉੱਤੇ ਪ੍ਰਣ ਕਰੀਏ, ਕਿਉਂਕਿ ਬੇਤਰਤੀਬੀ ਚੀਜ਼ ਕੋਈ ਵੀ ਸੋਹਣੀ ਨਹੀਂ ਲੱਗਦੀ। ਹੁਣ ਮੰਨ ਲਓ ਇੱਥੇ ਆਪਾਂ ਨੇ ਕਿੰਨੀ ਸੋਹਣੀ ਸਜਾਵਟ ਕੀਤੀ ਆ, ਤੇ ਇੱਕ ਫੁੱਲਦਾਨ ਉੱਥੇ ਪਿਆ ਹੁੰਦਾ, ਇੱਕ ਉੱਥੇ ਪਿਆ ਹੁੰਦਾ, ਚੰਗਾ ਲੱਗਣਾ ਸੀ? ਪਰ ਤਰਤੀਬ ਦਿੱਤੀ ਤੇ ਹਰ ਚੀਜ਼ ਸੋਹਣੀ ਲੱਗਦੀ ਹੈ। ਤੇ ਜਿਹੜੀ ਬੇਤਰਤੀਬੀ ਚੀਜ਼ ਹੈ, ਉਹ ਕਦੇ ਵੀ ਸੋਹਣੀ ਨਹੀਂ ਲੱਗਦੀ। ਤੇ ਗੁਰੂ ਨਾਨਕ ਸਾਹਿਬ ਜੀ ਨੇ ਜੀਵਨ ਨੂੰ ਵੀ ਤਰਤੀਬ ਦਿੱਤੀ ਕਿ ਬਚਪਨ ਕਿਵੇਂ ਬਤੀਤ ਕਰਨਾ ਹੈ, ਇੱਕ ਬਾਲਕ ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ। ਗੁਰੂ ਨਾਨਕ ਸਾਹਿਬ ਨੇ ਬਾਲ ਰੂਪ ਵਿੱਚ ਵੀ ਜੀਵਨ ਬਤੀਤ ਕੀਤਾ। ਇੱਕ ਸਟੂਡੈਂਟ ਦੀ ਲਾਈਫ ਕਿਹੋ ਜਿਹੀ ਹੋਣੀ ਚਾਹੀਦੀ ਹੈ ਅਧਿਆਪਕਾਂ ਦੇ ਪ੍ਰਤੀ, ਤੇ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਅਧਿਆਪਕਾਂ ਦਾ ਵੀ ਸਤਿਕਾਰ ਕੀਤਾ, ਆਪਣੇ ਟੀਚਰਾਂ ਦਾ ਵੀ ਸਤਿਕਾਰ ਕੀਤਾ, ਉਹਨਾਂ ਕੋਲੋਂ ਐਜੂਕੇਸ਼ਨ ਲੈ ਕੇ। ਗੁਰੂ ਨਾਨਕ ਸਾਹਿਬ ਜੀ ਨੇ ਇੱਕ ਪੁੱਤਰ ਦਾ ਵੀ ਫਰਜ਼ ਨਿਭਾਇਆ ਆਪਣੇ ਮਾਤਾ ਪਿਤਾ ਦੇ ਪ੍ਰਤੀ। ਗੁਰੂ ਨਾਨਕ ਸਾਹਿਬ ਜੀ ਨੇ ਇੱਕ ਭਰਾ ਦਾ ਵੀ ਫਰਜ਼ ਨਿਭਾਇਆ ਆਪਣੀ ਭੈਣ ਬੇਬੇ ਨਾਨਕੀ ਦੇ ਪ੍ਰਤੀ। ਗੁਰੂ ਨਾਨਕ ਸਾਹਿਬ ਜੀ ਨੇ ਇੱਕ ਪਤੀ ਦਾ ਫਰਜ਼ ਵੀ ਨਿਭਾਇਆ ਬੀਬੀ ਸੁਲੱਖਣੀ ਦੇ ਪ੍ਰਤੀ। ਗੁਰੂ ਨਾਨਕ ਸਾਹਿਬ ਜੀ ਨੇ ਇੱਕ ਪਿਤਾ ਦਾ ਫਰਜ਼ ਵੀ ਨਿਭਾਇਆ ਆਪਣੇ ਪੁੱਤਰ ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਦਾਸ ਜੀ ਦੇ ਪ੍ਰਤੀ। ਤੇ ਗੁਰੂ ਨਾਨਕ ਸਾਹਿਬ ਜੀ ਨੇ ਸਮਾਜਿਕ ਜਿਹੜਾ ਪੱਧਰ ਸੀ ਜਾਂ ਸਮਾਜਿਕ ਜਿਹੜੇ ਫਰਜ਼ ਸਨ, ਉਹਨਾਂ ਨੂੰ ਵੀ ਸੁਚੱਜੇ ਢੰਗ ਨਾਲ ਨਾਲ ਨਿਭਾਇਆ ਕਿ ਸਮਾਜਿਕ ਬੁਰਾਈਆਂ ਨੂੰ ਕੱਢਣਾ ਹੈ ਜੀਵਨ ਵਿੱਚੋਂ। ਆਓ ਹੁਣ ਦੇਗ ਵਰਤ ਰਹੀ ਹੈ, ਨਾਲ ਨਾਲ ਆਪਾਂ ਸਾਰਿਆਂ ਨੇ ਜਾਪ ਕਰਨਾ ਹੈ ਤੇ ਦੇਗ ਲੈਣੀ ਹੈ, ਕਿਉਂਕਿ ਲੰਮੇ ਸਮੇਂ ਤੋਂ ਦੇਗ ਦੀ ਉਡੀਕ ਹੋ ਰਹੀ ਸੀ ਬੱਚਿਆਂ ਨੂੰ, ਤੇ ਹੁਣ ਦੇਗ ਮਿਲਣੀ ਹੈ, ਸਾਰਿਆਂ ਦੇ ਚਿਹਰੇ ਖਿੜ ਗਏ।